ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਰਹਿਨੁਮਾਈ ਅਤੇ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਦੀ ਅਗਵਾਈ ਹੇਠ ਪੰਜਾਬ ਸਿੱਖਿਆ ਕ੍ਰਾਂਤੀ ਸਿਹਤ ਸਹਿਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਰਾਜਪੁਰਾ, ਜ਼ਿਲ੍ਹਾ ਪਟਿਆਲਾ ਵਿਖੇ ਲੱਖਾਂ ਰੁਪਏ ਦੇ ਗ੍ਰਾਂਟਾਂ ਦੇ ਨਾਲ ਹੋਏ ਵਿਕਾਸ ਕਾਰਜਾਂ ਨੂੰ ਮੈਡਮ ਨੀਨਾ ਮਿੱਤਲ, ਵਿਧਾਇਕਾ ਵਿਧਾਨ ਸਭਾ ਹਲਕਾ ਰਾਜਪੁਰਾ ਨੇ ਲੋਕ ਅਰਪਿਤ ਕੀਤਾ। ਸਮਾਰੋਹ ਦੀ ਸ਼ੁਰੂਆਤ ਬੱਚਿਆਂ ਦੇ ਵੱਲੋਂ ਸਵਾਗਤੀ ਗੀਤ ਦੇ ਰਾਹੀਂ ਹੋਈ ਹੈ। ਸਕੂਲ ਮੁਖੀ ਪ੍ਰਿੰਸੀਪਲ ਡਾਕਟਰ ਨਰਿੰਦਰ ਕੌਰ ਦੇ ਵੱਲੋਂ ਮੁੱਖ ਮਹਿਮਾਨ, ਵਿਸ਼ੇਸ਼ ਮਹਿਮਾਨਾਂ ਅਤੇ ਪਤਵੰਤੇ ਸੱਜਣਾ ਦਾ ਸਵਾਗਤ ਕਰਦਿਆਂ ਹੋਇਆਂ ਉਹਨਾਂ ਨੂੰ ਯਾਦਗਾਰੀ ਚਿੰਨ੍ਹ ਭੇਟ ਕੀਤੇ ਗਏ। ਸਿੱਖਿਆ ਕ੍ਰਾਂਤੀ ਦੇ ਤਹਿਤ ਸਕੂਲ ਨੂੰ ਸੋਹਣਾ ਬਣਾਉਣ ਦੇ ਵਿੱਚ ਨਵੀਂ ਚਾਰ ਦੀਵਾਰੀ, ਨਵੇਂ ਚਾਰ ਕਮਰਿਆਂ ਦੀ ਉਸਾਰੀ ਅਤੇ ਮੁਰੰਮਤ ਕਾਰਜਾਂ ਦੀ ਜਾਣਕਾਰੀ, ਅਧਿਆਪਕਾਂ ਨੂੰ ਫਿਨਲੈਂਡ ਅਤੇ ਸਿੰਗਾਪੁਰ ਭੇਜ ਕੇ ਮਿਆਰੀ ਸਿਖਲਾਈ ਦੇ ਮੌਕੇ ਪ੍ਰਦਾਨ ਕਰਨ ਬਾਰੇ ਮਾਪਿਆਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਅਤੇ ਇਹਨਾਂ ਦੀ ਮਹੱਤਤਾ ਬਾਰੇ ਵੀ ਵਿਸ਼ੇਸ਼ ਤੌਰ ਦੇ ਉੱਤੇ ਰੋਸ਼ਨੀ ਪਾਈ ਗਈ। ਮੁੱਖ ਮਹਿਮਾਨ ਐਮਐਲਏ ਰਾਜਪੁਰਾ ਨੀਨਾ ਮਿੱਤਲ ਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਪਿਛਲੇ 3 ਸਾਲਾਂ ਦੇ ਵਿੱਚ ਸਕੂਲਾਂ ਦੀ ਨੁਹਾਰ ਬਦਲ ਦਿੱਤੀ ਹੈ। ਬੱਚੇ ਨੂੰ ਗੁਣਵੱਤਾਪੂਰਨ ਸਿੱਖਿਆ ਅਤੇ ਅਨੁਕੂਲ ਸਿੱਖਣ ਸਿਖਾਉਣ ਵਾਲਾ ਮਾਹੌਲ ਦੇਣ ਦੇ ਲਈ ਯਤਨ ਕੀਤੇ ਜਾ ਰਹੇ ਨੇ। ਵਿਧਾਇਕਾ ਮੈਡਮ ਨੀਨਾ ਮਿੱਤਲ ਨੇ 6ਵੀਂ, 7ਵੀਂ, 8ਵੀਂ, 9ਵੀਂ ਅਤੇ 11ਵੀਂ ਜਮਾਤ ਦੇ ਸਾਲਾਨਾ ਨਤੀਜੇ ਦੇ ਵਿੱਚ ਪਹਿਲੇ, ਦੂਜੇ ਤੇ ਤੀਜੇ ਸਥਾਨ ਦੇ ਉੱਤੇ ਆਉਣ ਵਾਲੇ ਵਿਦਿਆਰਥਣਾਂ ਨੂੰ ਨਗਦ ਇਨਾਮ ਦੇ ਨਾਲ ਆਸ਼ੀਰਵਾਦ ਦਿੱਤਾ ਤੇ ਵਿਦਿਆਰਥੀਆਂ ਦੀ ਸ਼ਲਾਘਾ ਵੀ ਕੀਤੀ ਹੈ।
ਦੇਖੋ, ਅੱਜ ਮੈਨੂੰ ਬੜੇ ਮਾਣ ਨਾਲ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਜਿਵੇਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਸਿੱਖਿਆ ਦਾ ਪੱਧਰ ਨੂੰ ਉੱਚਾ ਲੈ ਕੇ ਜਾਵਾਂਗੇ, ਉਸ ਦੇ ਤਹਿਤ ਅੱਜ ਅਸੀਂ ਗਰਲ ਸੀਨੀਅਰ ਸੈਕੰਡਰੀ ਸਕੂਲ ਵਿੱਚ ਆਏ ਹਾਂ। ਸਾਡੇ ਨਾਲ ਸਾਡੀ ਸਾਰੀ ਟੀਮ ਹੈ। ਇੱਥੇ ਜਿਹੜੇ ਦੋ ਰੂਮ ਔਰ ਇੱਕ ਲੈਬ ਇਹ ਬਣ ਰਹੀ ਹੈ, ਉਸ ਦਾ ਅੱਜ ਅਸੀਂ ਉਦਘਾਟਨ ਕਰਨ ਆਏ ਹਾਂ, ਕਿਉਂਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਹੀ ਸੁਪਨਾ ਹੈ ਕਿ ਬੱਚਿਆਂ ਨੂੰ ਅੱਛੀ ਸਿੱਖਿਆ ਦਿੱਤੀ ਜਾਵੇ, ਉੱਚ ਸਿੱਖਿਆ ਦਿੱਤੀ ਜਾਵੇ, ਤਾਂ ਕਿ ਬੱਚੇ ਅੱਗੇ ਫਿਊਚਰ 'ਚ ਜਾ ਕੇ ਆਪਣਾ ਅੱਛਾ ਕੈਰੀਅਰ ਬਣਾਉਣ। ਉਹਦੇ ਲਈ ਸਭ ਤੋਂ ਵੱਡਾ ਰੋਲ ਹੁੰਦਾ ਟੀਚਰਸ ਦਾ। ਟੀਚਰਸ ਨੂੰ ਵੀ ਅਲੱਗ-ਅਲੱਗ ਟਾਈਮਾਂ ਤੇ ਕਿਸੇ ਨੂੰ ਸਿੰਗਾਪੁਰ, ਕਈਆਂ ਨੂੰ ਫਿਨਲੈਂਡ ਟ੍ਰੇਨਿੰਗ ਲਈ ਭੇਜਿਆ ਜਾਂਦਾ ਹੈ, ਤਾਂ ਕਿ ਉਹ ਦੂਸਰੇ ਦੇਸ਼ਾਂ ਦੀਆਂ ਟ੍ਰੇਨਿੰਗ ਵੀ ਲੈ ਕੇ ਸਾਡੇ ਬੱਚਿਆਂ ਨੂੰ ਉੱਦਾਂ ਦੀ ਐਜੂਕੇਸ਼ਨ ਦਿੱਤੀ ਜਾਵੇ। ਤਾਂ ਮੈਂ ਇਹੀ ਕਹੂੰਗੀ ਕਿ ਪੰਜਾਬ ਸਰਕਾਰ ਨੇ ਜੋ ਸਿੱਖਿਆ ਦਾ ਮਾਡਲ ਜੋ ਅਸੀਂ ਪਹਿਲਾਂ ਦਿੱਲੀ ਵਿੱਚ ਸ਼ੁਰੂ ਕੀਤਾ ਸੀਗਾ, ਬਿਲਕੁਲ ਉਸੇ ਦੀ ਤਰਜ਼ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਜੋ ਸਿੱਖਿਆ ਦਾ ਮਾਡਲ ਇੱਥੇ ਪੰਜਾਬ ਵਿੱਚ ਸ਼ੁਰੂ ਹੋਇਆ ਹੈ, ਅੱਜ ਅਸੀਂ ਉਹਦੇ ਤਹਿਤ ਜੋ ਰੂਮ ਔਰ ਲੈਬ ਬਣੀ ਹੈ, ਉਸ ਦਾ ਉਦਘਾਟਨ ਕਰਨਾ ਹੈ।
ਪਰ ਸਕੂਲਾਂ ਦੇ ਨਾਲ ਨਾਲ ਕੋਈ ਹੋਰ ਵੀ ਸਕੀਮ ਹੈਗੀ ਹੈ ਜੀ, ਕਿ ਜਿਵੇਂ ਲੈਬ ਵਗੈਰਾ ਹੈਗੇ ਆ ਜਾਂ ਕੋਈ ਹੋਰ ਸਕੂਲਾਂ ਨੂੰ ਅਪਲਿਫਟ ਕਰਨ ਵਾਸਤੇ ਕੁਝ ਕਰ ਰਹੇ ਹੋ?
ਹਾਂਜੀ ਹਾਂ, ਜਿਹੜੇ ਜਿਹੜੇ ਸਕੂਲ ਚੋਂ ਜਿੱਦਾਂ ਜਿੱਦਾਂ ਦੀ ਡਿਮਾਂਡ ਆ ਰਹੀ ਹੈ, ਸਾਡੇ ਇੱਥੇ ਪੂਰਾ ਰਾਜਪੁਰਾ ਹਲਕੇ ਵਿੱਚੋਂ ਸਾਡੇ ਮਾਨਯੋਗ ਵਿਜੇ ਮੈਨਰੋ ਜੀ ਨੂੰ ਐਜੂਕੇਸ਼ਨ ਦਾ ਇੱਕ ਕੋਆਰਡੀਨੇਟਰ ਲਗਾਇਆ ਗਿਆ ਹੈ, ਜਿਹੜਾ ਕਿ ਇਹ ਹਰ ਸਕੂਲ 'ਚ ਜਾਂਦੇ ਨੇ, ਹਰ ਸਕੂਲ ਦੀ ਡਿਮਾਂਡ, ਜਿੱਦਾਂ ਜਿੱਦਾਂ ਦੀ ਡਿਮਾਂਡ ਹੈ, ਉਹ ਲੈ ਕੇ ਅੱਗੇ ਅਸੀਂ ਸਰਕਾਰ ਨੂੰ ਦਿੰਦੇ ਹਾਂ ਤਾਂ ਕਿ ਉੱਥੇ ਉਹ ਕੰਮ ਹੋ ਜੇ, ਕਿਉਂਕਿ ਸਾਡੀ ਪ੍ਰਾਇਓਰਟੀ ਸਕੂਲਾਂ ਦੀ ਹੈ। ਪਹਿਲਾਂ ਬਿਜਲੀ ਦੀ ਸੀ। ਬਿਜਲੀ ਅਸੀਂ ਜਦੋਂ ਦੀ ਸਰਕਾਰ ਆਈ ਹੈ, ਭਗਵੰਤ ਮਾਨ ਜੀ ਦੀ ਸਰਕਾਰ ਆਈ ਹੈ, 3 ਸਾਲਾਂ ਤੋਂ ਬਿਜਲੀ ਲੋਕਾਂ ਨੂੰ ਫ੍ਰੀ ਮਿਲ ਰਹੀ ਹੈ। ਸਾਡੀ ਦੂਸਰੀ ਪ੍ਰਾਇਓਰਟੀ ਸਿੱਖਿਆ ਦੀ ਸੀਗੀ। ਸਿੱਖਿਆ ਤੇ ਸਾਡਾ ਪੂਰਾ ਜ਼ੋਰ ਨਾਲ ਕੰਮ ਚੱਲ ਰਿਹਾ ਹੈ। ਉਸੇ ਦੇ ਤਹਿਤ ਹੀ ਅੱਜ ਅਸੀਂ ਵੱਖ-ਵੱਖ ਸਕੂਲਾਂ 'ਚ ਜਾ ਰਹੇ ਹਾਂ, ਜਿੱਥੇ ਜਿੱਥੇ ਜੋ ਜੋ ਡਿਮਾਂਡਾਂ ਆ ਰਹੀਆਂ ਸੀ, ਉਹ ਡਿਮਾਂਡਾਂ ਪੂਰੀਆਂ ਕਰਕੇ ਤਾਂ ਕਿ ਬੱਚਿਆਂ ਨੂੰ ਅੱਗੇ ਅੱਛੀ ਸਿੱਖਿਆ ਮਿਲੇ, ਚਾਹੇ ਕੰਪਿਊਟਰ ਲੈਬ ਹੋਣ, ਚਾਹੇ ਬੱਚਿਆਂ ਨੂੰ ਵਾਈਫਾਈ ਦੀ ਸਹੂਲਤ ਹੋਵੇ। ਤੁਸੀਂ ਪਹਿਲਾਂ ਦੇਖਦੇ ਹੋਵੋਗੇ, ਸਕੂਲਾਂ 'ਚ ਟਾਇਲਟ ਨਹੀਂ ਹੁੰਦੇ ਸੀ, ਬੱਚੇ ਭੁੰਜੇ ਬੈਠੇ ਹੁੰਦੇ ਸੀ। ਹੁਣ ਬੱਚਿਆਂ ਨੂੰ ਅੱਛੇ ਬੈਂਚ ਦਿੱਤੇ ਜਾ ਰਹੇ ਨੇ, ਵਾਈਫਾਈ ਦੀ ਸਹੂਲਤ ਦਿੱਤੀ ਜਾ ਰਹੀ ਹੈ ਔਰ ਸਕੂਲਾਂ 'ਚ ਚੌਕੀਦਾਰ, ਕਦੇ ਤੁਸੀਂ ਸੁਣਿਆ ਸੀ ਗਵਰਨਮੈਂਟ ਸਕੂਲਾਂ 'ਚ ਕੋਈ ਚੌਕੀਦਾਰ ਹੋਣ? ਇੱਥੇ ਹੁਣ ਸਕੂਲਾਂ 'ਚ ਚੌਕੀਦਾਰ ਵੀ ਦਿੱਤੇ ਜਾਂਦੇ ਆ। ਗਵਰਨਮੈਂਟ ਸਕੂਲਾਂ ਦੇ ਟੀਚਰ ਬੱਚਿਆਂ ਲਈ ਬੱਸਿਸ ਦੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ। ਸਾਡਾ ਇੱਕੋ ਹੀ ਮਕਸਦ ਹੈ ਕਿ ਵੱਧ ਤੋਂ ਵੱਧ ਬੱਚੇ ਸਕੂਲਾਂ 'ਚ ਆਉਣ, ਕਿਉਂਕਿ ਕਈ ਹੁੰਦੇ ਆ ਗਰੀਬ ਬੱਚੇ ਨਹੀਂ ਪੜ੍ਹ ਸਕਦੇ ਸੀਗੇ ਔਰ ਲੜਕੀਆਂ ਬਹੁਤ ਸਾਰੀਆਂ ਸਕੂਲਾਂ 'ਚ ਨਹੀਂ ਆਉਂਦੀਆਂ ਸੀ ਜੀ, ਆਉਣ ਦੇ ਸਾਧਨ ਨਹੀਂ ਹੈ। ਤਾਂ ਜਦੋਂ ਪਿੰਡਾਂ 'ਚ, ਸ਼ਹਿਰਾਂ ਮੁਹੱਲਿਆਂ 'ਚ ਬੱਸਾਂ ਜਾਂਦੀਆਂ, ਤਾਂ ਲੜਕੀਆਂ ਦੀ ਗਿਣਤੀ ਵੀ ਸਕੂਲਾਂ 'ਚ ਬਹੁਤ ਵੱਧ ਰਹੀ ਹੈ। ਇਹੀ ਚੀਜ਼ ਨੂੰ ਲੈ ਕੇ ਅਸੀਂ ਅੱਗੇ ਚੱਲੇ ਹਾਂ ਔਰ ਪੰਜਾਬ ਸਰਕਾਰ ਦਾ ਇਹੀ ਸੁਪਨਾ ਹੈ, ਖੇਡਦਾ ਪੰਜਾਬ, ਪੜ੍ਹਦਾ ਪੰਜਾਬ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।